ਬੜਾ ਦੁੱਖ ਹੁੰਦਾ ਹੈ ਜਦੋਂ ਟੀਵੀ ਚੈਨਲਾਂ ਦੇ ਉੱਤੇ ਬਹਿ ਕੇ ਨੌ ਸਿੱਖੀਏ ਸਿੱਖ ਸਿਧਾਂਤਾਂ ਦਾ ਮਜ਼ਾਕ ਉਡਾਉਂਦੇ ਨੇ। ਕੱਲ ਦੋ ਤਖਤਾਂ ਦੇ ਜਥੇਦਾਰ ਵੀ ਬਦਲ ਦਿੱਤੇ ਗਏ। ਛੱਬੀ ਦਿਨ ਪਹਿਲਾਂ ਦਸ ਫਰਵਰੀ ਨੂੰ ਮੈਨੂੰ ਵੀ ਉਤਾਰਿਆ ਗਿਆ ਸੀ। ਕਾਰਨ ਕੀ ਹੈ? ਪਹਿਲਾਂ ਤਾਂ ਅਜੇ ਮਾੜੇ ਮੋਟੇ ਦੁਬਿਧਾ ਚ ਸੀ, ਹੁਣ ਸਾਰਿਆਂ ਨੂੰ ਕਲੀਅਰ ਹੋ ਗਿਆ ਕਿ ਦੋ ਦਸੰਬਰ ਦਾ ਹੁਕਮਨਾਮਾ ਜਿਹੜਾ ਇਹ ਮੁੱਖ ਕਾਰਨ ਸੀ। ਤੇ ਸਾਧ ਸੰਗਤ ਜੀ, ਇੱਕ ਪੀੜਾ ਜਿਹੜੀ ਹੈ ਨਾ, ਜਿਵੇਂ ਕੱਲ ਪੀੜਾ ਦਿੱਤੀ ਹੈ ਹਰ ਸਿੱਖ ਨੂੰ ਐਗਜ਼ੈਕਟਿਵ ਕਮੇਟੀ ਦੀ ਕਾਰਵਾਈ ਨੇ, ਉਵੇਂ ਇੱਕ ਪੀੜਾ ਜਿਹੜੀ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਮਿਲਣੀ ਹੈ। ਉਹ ਕੀ ਮਿਲਣੀ ਹੈ? ਦੋ ਦਸੰਬਰ ਦੇ ਹੁਕਮਨਾਮੇ ਜਿਹੜੇ ਆ ਇਹ ਤਬਦੀਲ ਹੋਣੇ ਆ। ਫਰਕ ਕੀ ਹੋਊਗਾ? ਵੱਡਾ ਫਰਕ ਹੋਣਾ ਹੈ, ਕਿਉਂਕਿ ਦੋ ਦਸੰਬਰ ਦਾ ਹੁਕਮਨਾਮਾ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੈ ਤੇ ਜਿਹੜਾ ਹੁਕਮਨਾਮਾ ਹੁਣ ਉਸ ਨੂੰ ਤਬਦੀਲ ਕਰਨ ਵਾਸਤੇ ਹੋਊਗਾ ਉਹ ਇੱਕ ਪਰਿਵਾਰ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨ ਵਾਲਾ ਹੋਊਗਾ। ਹੁਣ ਅਸੀਂ ਦੇਖਣਾ ਹੈ ਕਿ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨ ਵਾਲੇ ਦੋ ਦਸੰਬਰ ਦੇ ਹੁਕਮਨਾਮੇ ਨਾਲ ਖੜਨਾ ਹੈ ਜਾਂ ਫਿਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਿਅਕਤੀ ਦੀਆਂ ਭਾਵਨਾਵਾਂ ਦੀ ਪੂਰਤੀ ਕਰਨ ਵਾਲੇ ਜਿਹੜੇ ਆ ਉਹ ਹੁਕਮਨਾਮੇ ਦੇ ਨਾਲ ਖੜਨਾ ਹੈ।